ਧੁੰਨੀ ਖਿੱਚ TV ਤੇ ਤੁਹਾਡਾ ਸਵਾਗਤ ਆ। ਨੌਜਵਾਨਾਂ ਨੇ ਟਰੈਕਟਰ ਟਰਾਲੀ ਤਿਆਰ ਕਰ ਲਿਆ ਏ। ਕੱਲ੍ਹ ਨੂੰ ਸਾਰੇ ਨੌਜਵਾਨ ਹੋਲੇ ਮਹੱਲੇ ਤੇ ਅਨੰਦਪੁਰ ਸਾਹਿਬ ਨੂੰ ਜਾ ਰਹੇ ਨੇ।
ਪਿੰਡ ਗੁਰਾਇਆਂ ਦੇ ਨੌਜਵਾਨ ਵੱਲੋਂ ਹੋਲੇ ਮਹੱਲੇ ਤੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਜਾਣ ਲਈ ਟਰਾਲੀ ਤਿਆਰ ਕੀਤੀ ਜਾ ਰਹੀ ਹੈ।
ਹਾਂਜੀ, ਸਾਰੇ ਗੁਰੂ ਕੇ ਪਿਆਰੇ ਪਹੁੰਚ ਚੁੱਕੇ ਨੇ ਤਿਆਰ ਹੋ ਕੇ। ਸੰਗਤਾਂ ਅਨੰਦਪੁਰ ਸਾਹਿਬ ਨੂੰ ਜਾਣ ਨੂੰ ਤਿਆਰ ਨੇ। ਆਪਣੇ ਪੰਜਾਬ ਪੁਲਿਸ ਵਾਲੇ ਕੇਸ਼ਵ ਬਾਬਾ ਜੀ ਵੀ ਤਿਆਰ ਨੇ, ਅੱਜ ਜਾਣਗੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ, ਜਾਓਗੇ ਸਾਡੇ ਨਾਲ?
ਨਹੀਂ ਭਾਜੀ, ਮੈਂ ਰਵਾਨਾ ਕਰਨਾ ਹੈ ਜੱਥਾ।
ਦਰਅਸਲ ਭਾਜੀ ਹੁਣੀ ਕੰਮਾਂ ਕਾਰਾਂ 'ਚ ਜੌਬ ਤੇ ਕਰਕੇ ਨਹੀਂ ਛੁੱਟੀ ਕਰ ਸਕਦੇ, ਅੱਗੇ ਨਹੀਂ, ਪਹਿਲਾਂ ਬਹੁਤ ਕਰ ਲਈਆਂ, ਨਹੀਂ ਤਾਂ ਹਰੇਕ ਸਾਲ ਸਾਡੇ ਨਾਲ ਜਾਂਦੇ ਨੇ। ਚਲੋ ਜੀ, ਤਿਆਰੀ ਆ ਹੁਣ ਜਾਣ ਦੀ, ਚੱਲੇ ਆ। ਸੰਗਤਾਂ ਨਾਲ ਟਰਾਲੀ ਭਰੀ ਹੋਈ ਆ। ਮਾਸਟਰ ਭਾਜੀ ਹੁਣੀ ਤੇਲ ਪਵਾਉਂਦੇ ਹੋਏ। ਤੇਲ ਪਵਾਉਣ ਤੋਂ ਬਾਅਦ ਮੁੰਡੇ ਪੰਪ ਤੇ ਫੋਟੋ ਖਿਚਾਉਣ ਲਈ ਖੜ੍ਹੇ ਹੋਏ। ਉਹ ਆਇਆ ਦੌੜ ਕੇ। ਇਹ ਆ ਜੀ ਜਿਆਨ ਪਿੰਡ, ਉੱਥੇ ਲੰਗਰ ਲੱਗਾ ਹੋਇਆ। ਸਾਰੇ ਨੌਜਵਾਨ ਰਸਤੇ 'ਚ ਰੁਕੇ ਹੋਏ ਨੇ ਤੇ ਚਾਹ ਪਾਣੀ ਪੀ ਕੇ ਹਟੇ ਨੇ।
ਬਲਾਚੌਰ ਟੋਲ ਪਲਾਜ਼ੇ ਤੇ ਆ ਗਿਆ ਜੀ। ਬਲਾਚੌਰ ਆਉਣੇ ਵਾਲਾ ਬਾਬਾ ਜੀ।
ਬਲਾਚੌਰ ਆਉਣੇ ਵਾਲਾ, ਠੀਕ ਆ ਜੀ।
ਤੇ ਰੋਪੜ ਜਿਹੜਾ ਆਪਾਂ ਰਾਤ ਦਾ
ਹਾਂਜੀ, ਸਹੀ ਵੱਜਦਾ ਜੀ, ਸਹੀ ਵੱਜਦਾ ਜੀ।
ਰੋਪੜ ਰੁਕਾਂਗੇ ਰਾਤ, ਮੈਂ ਕਿਹਾ ਦੱਸ ਦਈਏ ਮਾੜਾ ਜਿਹਾ ਸੰਗਤਾਂ ਨੂੰ। ਤੇ ਰੋਪੜ ਰੁਕਣਾ ਆ ਤੇ ਸਵੇਰੇ ਉੱਥੋਂ ਚੱਲਾਂਗੇ ਕੀਰਤਪੁਰ ਸਾਹਿਬ, ਪਰਿਵਾਰ ਵੀ ਚਲੋ ਉੱਧਰਲੇ ਗੁਰਦੁਆਰੇ, ਤੇ ਫਿਰ ਰਾਤ ਜਿਹੜਾ ਸਟੇ ਆ ਉਹ ਉੱਥੇ ਅਨੰਦਪੁਰ ਸਾਹਿਬ ਦੇ ਲਾਗੇ ਕਿਤੇ ਜਾਂ ਅਨੰਦਪੁਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ। ਇਹ ਆਪਣੇ ਡਰਾਈਵਰ ਸਾਹਿਬ,
ਆਹ ਆਪਣੇ ਕੰਡਕਟਰ ਸਾਹਿਬ
ਤੇ ਉਹ ਆਪਣੇ ਸਵਾਰੀਆਂ, ਇਹ ਆਪਣੀਆਂ ਸਵਾਰੀਆਂ। ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਲਾਈਟਾਂ ਨੌਜਵਾਨਾਂ ਨੇ ਟਰਾਲੀ 'ਚ ਲਾਈਆਂ ਹੋਈਆਂ ਨੇ। ਜਗਮਗ ਜਗਮਗ ਕਰਦੀ ਹੋਈ ਟਰਾਲੀ, ਜਗਮਗ ਹੀ ਕਹੀਦਾ, ਹੋਰ ਕੀ ਕਹੀਦਾ, ਕਰਦੀ ਹੋਈ ਟਰਾਲੀ। ਆਹ ਸ਼ਦਾਈ, ਇਹਨੂੰ ਕੋਈ ਪਤਾ ਹੈ ਨਹੀਂ, ਬੋਲਣ ਲੱਗ ਪੈਂਦਾ, ਇਹਦੇ ਮੂੰਹ 'ਚ ਕੱਪੜਾ ਦੇ ਓਏ। ਸਾਰੀ ਸੰਗਤ ਬੜੀ ਸ਼ਾਂਤੀ ਨਾਲ, ਪਿਆਰ ਨਾਲ ਬੈਠੀ ਹੋਈ, ਇੱਕ ਮੂਰਖ ਵਿੱਚ ਹੱਥ ਖੜ੍ਹਾ ਕਰਦਾ ਹੋਇਆ। ਲਓ ਜੀ, ਰਸਤੇ 'ਚ ਰੁਕੇ ਸੀਗੇ, ਹੁਣ ਦੁਬਾਰਾ ਸੰਗਤ ਚਾਲੇ ਪਾਉਣ ਲੱਗੀ ਆ। ਬਲਾਚੌਰ ਲੰਘ ਕੇ ਪਹਿਲਾ ਟੋਲ ਪਲਾਜ਼ਾ ਜਿਹੜਾ ਆਉਂਦਾ, ਉੱਥੇ ਗੁਰੂ ਕੇ ਪਿਆਰਿਆਂ ਨੇ ਲੰਗਰਾਂ ਦੀ ਸੇਵਾ ਕਰਦੇ ਹੋਏ ਗੁਰੂ ਕੇ ਪਿਆਰੇ। ਇੱਧਰ ਮਹਾਰਾਜ ਦਾ ਸਰੂਪ ਰੱਖਿਆ ਹੋਇਆ, ਬਾਣੀ ਚੱਲਦੀ ਹੋਈ, ਸੰਗਤਾਂ ਲੰਗਰ ਛਕਦੀਆਂ ਹੋਈਆਂ। ਲਓ ਜੀ, ਆਤਿਸ਼ਬਾਜ਼ੀ ਵੀ ਸ਼ੁਰੂ ਹੋ ਗਈ ਹੈ। ਇਹ ਪ੍ਰਸ਼ਾਦ ਲੈ ਲਓ।
ਜਾਨੀ ਦਾ ਜੱਥਾ ਭਾਜੀ।
ਹਾਂ।
ਜਾਨੀ ਦਾ ਜੱਥਾ।
ਲਓ ਜੀ ਸੰਗਤ ਜੀ, ਟਿੱਬੀ ਸਾਹਿਬ ਪਹੁੰਚ ਗਏ ਆ। ਟਿੱਬੀ ਸਾਹਿਬ ਗੁਰਦੁਆਰਾ, ਕਰੋ ਦਰਸ਼ਨ। ਵਾਹਿਗੁਰੂ। ਵਾਹਿਗੁਰੂ। ਦੂਏ ਪਾਸੇ ਲਾ ਲਾ ਉਧਰ। ਲਓ ਜੀ, ਪਹੁੰਚ ਗਏ ਆ ਗੁਰਦੁਆਰਾ ਸਾਹਿਬ, ਤੁਹਾਨੂੰ ਕਰਾਉਂਦੇ ਆ ਦਰਸ਼ਨ। ਪਹਿਲਾਂ ਟਰੈਕਟਰ ਟਰਾਲੀ ਲਾ ਲਈਏ ਸਾਈਡ ਤੇ। ਨੌਜਵਾਨ ਦਰਸ਼ਨਾਂ ਲਈ ਰੈਡੀ ਹੁੰਦੇ ਹੋਏ।
ਆਸ਼ੂ, ਆਸ਼ੂ ਦਿਖਾਓ ਭਾਜੀ।
ਇਹ ਆਪਣੇ ਪਿੰਡ ਦਾ ਨੌਜਵਾਨ ਆਸ਼ੂ
ਬਿਲਡਿੰਗ ਦਾ ਕੰਮ ਬਹੁਤ ਵਧੀਆ ਕਰਦਾ,
ਬਿਲਡਰ ਮੁੰਡਾ ਨੌਜਵਾਨ ਬਹੁਤ ਵਧੀਆ ਆ। ਉਹ ਸਾਡੇ ਨਾਲ ਮੁੰਡਾ ਮੁਨੀ ਆਇਆ, ਬਿਹਾਰੀ ਬਾਬੂ।
ਜੋ ਇਸ ਟਾਈਮ ਤਿਆਰ ਹੋ ਰਹੇ ਆ।
ਹਾਂ, ਮਟਰ ਬਾ ਦੁਬਾਰਾ ਬੰਨਣ ਲੱਗਾ ਕਿ ਹੋਰ ਬੰਨਣਾ ਕਿ ਉਹੀ ਆ?
ਮੇਰੇ ਗੁਰਦੁਆਰੇ ਪਰਨੇ ਬਦਲਦਾ ਸ਼ੌਂਕ ਆ ਮੁੰਡੇ ਨੂੰ ਤਾਂ।
ਅੱਛਾ,
ਜਿੱਦਾਂ ਹੁਣ ਪਹਿਲਾਂ ਪਿੰਡ ਜਾਈਦਾ, ਫਿਰ ਕੰਗਾ ਜਾਈਦਾ,
ਸਹੀ ਆ ਜੀ। ਉਹ ਆਹੋ ਸੱਚ ਆ, ਅੱਛਾ ਪਰਨਾ ਚੇਂਜ ਕਰ ਲਿਆ।
ਫਿਰ ਸਮਾਧਾ ਜਾਣਾ, ਸਮਾਧਾ ਫਿਰ ਉਦੋਂ ਪਿੰਡ ਨੂੰ ਆਉਣਾ
ਨਹੀਂ, ਉਹ ਤਾਂ ਦਿਖਾਤਾ। ਮੈਂ ਮਾਰਦੀ ਬਲ ਭਾਜੀ ਦੇ।
ਵਾਹ।
ਠੀਕ ਹੈ, ਸਹੀ ਰਿਹਾ ਨਾ ਪਿਛਲੀ ਔਖੇ ਸਹੀ ਲੱਗੇ ਬਾਬੂ ਤੈਨੂੰ ਨਹੀਂ ਲੱਗੇ। ਚੱਲ ਤੈਨੂੰ ਮਰਦੇ ਬਾਅਦ ਚ।
ਵਧੀਆ ਰਿਹਾ ਸਫ਼ਰ?
ਵਧੀਆ ਰਿਹਾ, ਤੁਸੀਂ ਦੱਸੋ ਕਿੱਦਾਂ ਰਿਹਾ ਤੁਹਾਡਾ ਸਫ਼ਰ?
ਹਾਂਜੀ, ਬਹੁਤ ਵਧੀਆ ਭਾਜੀ, ਬਹੁਤ ਵਧੀਆ।
ਉਹ ਭਾਈ ਹੁਣਾਂ ਦਾ ਥੋੜਾ ਔਖਾ ਹੋ ਗਿਆ ਜੀ।
ਹਾਂਜੀ, ਉਹ ਭਾਈ ਹੁਣਾਂ ਦਾ ਮਾੜਾ ਨਾ ਪਰਨਾ ਹਿੱਲ ਗਿਆ ਸੀਗਾ।
ਨਹੀਂ, ਆਹ ਭਾਈ ਹੁਣਾਂ ਦਾ, ਆਹ ਭਾਈ ਹੁਣਾਂ ਦਾ ਇਹਨੂੰ ਪਾਪ ਲੱਗਣਾ, ਰੱਬ ਦੇਖਦਾ।
ਇਹ ਕੀ ਕਰਤਾ ਇਦਾਂ ਦਾ ਇਹਨਾਂ?
ਇਹਨੇ ਮੇਰੀ ਜਗ੍ਹਾ ਮਲਕ ਲਈ ਤੇ ਉਧਰਲੇ ਪਾਸੇ ਇਹਦੇ ਮੱਛਰ ਪੈ ਗਿਆ ਅੱਖਾਂ 'ਚ।
ਓਹੋ,
ਇਦਾਂ ਹੀ ਆ, ਪ੍ਰਮਾਤਮਾ ਦੇਖਦਾ।
ਨਹੀਂ, ਇਹ ਤਾਂ ਗੱਲ ਹੈ, ਬਿਲਕੁਲ ਸਹੀ ਗੱਲ ਹੈ।
ਹਾਂ, ਅੱਖਾਂ ਦਿਖਾਓ, ਅੱਖਾਂ ਦਿਖਾਓ।
ਉਹ ਵੈਰੀ ਗੁੱਡ, ਹਾਂ ਵਾਕਈ ਸਹੀ ਗੱਲ ਹੈ।
ਹਾਂ, ਦੇਖਿਆ, ਇਦਾਂ ਹੀ ਹੁੰਦੀ ਆ।
ਰੋਇਆ ਬਹੁਤ ਲੱਗਦਾ ਵਿਚਾਰਾ।
ਹਾਂ ਸੰਗਤ ਜੀ, ਕਰੋ ਅੱਜ ਦੇ ਹੁਕਮਨਾਮੇ ਦੇ ਦਰਸ਼ਨ। ਸਾਹਮਣੇ ਦਰਿਆ ਆ, ਸਵੇਰੇ ਚੰਗੀ ਤਰ੍ਹਾਂ ਦਿਸਦਾ, ਤੁਹਾਨੂੰ ਦਿਖਾਵਾਂਗੇ। ਤੇ ਜੋ ਇਸ ਕਾਰ ਬਾਰੇ ਇਤਿਹਾਸ ਆ, ਉਹ ਵੀ ਤੁਹਾਨੂੰ ਪੜ੍ਹ ਕੇ ਪੂਰਾ ਜਾਣਕਾਰੀ ਦਵਾਵਾਂਗੇ। ਗੁਰੂ ਕੇ ਪਿਆਰਿਓ, ਇੱਥੇ ਗੁਰੂ ਕਾ ਲੰਗਰ ਚੱਲਦਾ ਹੋਇਆ ਤੇ ਗੁਰੂ ਕਾ ਲੰਗਰ ਛਕਣ ਲਈ ਸੰਗਤਾਂ ਜਾ ਰਹੀਆਂ ਨੇ। ਹਾਂਜੀ, ਹੁਣ ਮੱਥਾ ਟੇਕ ਕੇ ਸਾਰੇ ਨੌਜਵਾਨ ਟਰਾਲੀ ਵਿੱਚ ਆ ਗਏ ਨੇ ਤੇ ਆਪਣੇ ਆਪਣੇ ਫੋਨਾਂ ਤੇ ਬਿਜੀ ਨੇ, ਤੇ ਇੱਕ ਨੌਜਵਾਨ ਫੋਨ ਤੋਂ ਬਿਨਾਂ ਹੁਣ ਹੱਥ ਜੋੜ ਕੇ ਬੈਠਾ ਆ। ਚਲੋ ਵਧੀਆ, ਇਦਾਂ ਹੀ ਹੁੰਦੀ ਆ। ਤੇ ਕੁਝ ਨੌਜਵਾਨ ਇੱਧਰ ਪਏ ਨੇ ਤੇ ਇੱਕ ਨੌਜਵਾਨ ਟਰਾਲੀ 'ਚ ਮੱਛਰ ਬਹੁਤ ਸੀਗਾ ਥੱਲੇ, ਤੇ ਭਾਜੀ ਹੁਣੀ ਬਾਬਾ ਜੀ ਨੂੰ ਫੋਨ ਕਰਕੇ ਰੂਮ ਲੈ ਲਿਆ। ਕਿਸਮਤ ਚੰਗੀ ਸੀ, ਰੂਮ ਮਿਲ ਗਿਆ ਸਾਨੂੰ। ਆਹ ਭਾਜੀ ਨੂੰ ਮੱਛਰ ਨੇ ਬਹੁਤ ਖਾਧਾ ਹੁਣ ਜਿਵੇਂ ਮੂੰਹ ਤੇ ਦਾਣੇ ਹੋ ਗਏ ਆ, ਢੱਕ ਲਿਆ ਭਾਜੀ ਨੇ ਫੇਸ।
ਇੱਧਰ ਦਰਿਆ ਆ ਜੀ ਸਾਰਾ, ਇਹ ਰੋਡ ਆ, ਤੁਹਾਨੂੰ ਆਵਾਜ਼ ਸੁਣਦੀ ਹੋਣੀ ਆ ਸ਼ਾਇਦ। ਬਾਕੀ ਚਲੋ ਕੋਈ ਨਹੀਂ, ਸਵੇਰ ਨੂੰ ਦਿਖਾਉਂਦੇ ਆ ਤੁਹਾਨੂੰ ਵਗਦਾ ਹੋਇਆ ਦਰਿਆ। ਨੌਜਵਾਨ ਸਵੇਰੇ ਉੱਠ ਕੇ ਫੋਨਾਂ ਦੇ ਦੁਆਲੇ ਹੋ ਗਏ ਨੇ
ਤੂੰ ਕਿਹਦੇ ਦੁਆਲੇ ਆ? ਤੂੰ ਵੀ ਫੋਨਾਂ ਦੇ ਦੁਆਲੇ ਲੱਗਣਾ ਸੀ।
ਤੇ ਉਹ ਇੱਕ ਬਾਹਰ ਚਲ ਗਿਆ।
ਤੂੰ ਕਿਹਦੇ ਦੁਆਲੇ ਆ?
ਦੇਖੋ ਜੀ, ਮੇਰਾ ਤਾਂ ਇਹ ਕਿੱਤਾ ਆ, ਠੀਕ ਹੈ ਨਾ, ਮੇਰਾ ਸਹਾਇਕ ਕਿੱਤਾ ਆ। ਆਹ ਦੇਖੋ ਮੇਰੇ ਨੱਚਦੀ ਦੇ ਖੁੱਲ ਗਏ ਵਾਲ ਤੇ ਭਾਬੀ ਮੇਰੀ ਗੁੱਤ ਕਰਦੇ।
ਇਹ ਤਾਂ ਬਹਾਨੇ ਆ, ਬਹਾਨੇ ਆ। ਮੈਂ ਕਿਹਾ
ਭਾਬੀ ਇੱਥੇ ਆਏ।
ਪਾਪਾ ਹੀ ਆ।
ਉਹ ਭਾਪੇ ਤੋਂ ਕਰਾ ਲਓ। ਬਹੁਤ ਹਾਸੇ ਬਹੁਤ ਸਹੀ ਆ। ਉਹਦੇ ਪੇਟੂ ਚੂ। ਉਹ ਹੈਪੀ ਕਿਹੜਾ ਜਨਮ ਦਿਨ ਮਨਾਉਂਦਾ ਪਿਆ। ਇਹ ਨੌਜਵਾਨ ਆ ਜੀ, ਇਹਨੇ ਬਿਨਾਂ ਬੁਰਸ਼ ਤੋਂ ਬੁਰਸ਼ ਕਰ ਲਿਆ, ਉਂਗਲ ਨੂੰ ਕੋਲਗੇਟ ਲਾ ਕੇ। ਐਦਾਂ ਦੇ ਨੌਜਵਾਨ ਵੀ ਸਾਡੇ ਨਾਲ ਆਏ ਆ ਕਿ ਜਿਹੜੇ ਸਮਾਨ ਲੈ ਕੇ ਨਹੀਂ ਆਏ। ਇੱਧਰ ਇੱਕ ਹੋਰ ਨੇ ਉਂਗਲ ਨੂੰ ਕੋਲਗੇਟ ਲਾਈ ਹੋਆ। ਹਾਂਜੀ, ਸਵੇਰੇ ਟਾਈਮ ਨਾਲ ਉੱਠਣ ਦਾ ਫਾਇਦਾ ਹੋ ਗਿਆ, ਆਪਾਂ ਤਾਂ ਹੋ ਗਏ ਆ ਤਿਆਰ। ਅੱਧੇ ਨਿਆਣੇ ਹਜੇ ਇਦਾਂ ਹੀ ਨੰਗੇ ਭੁੰਗੇ ਫਿਰੀ ਜਾਂਦੇ ਆ ਵਿੱਚ। ਉਧਰ ਅਮਨੀ ਵੀ ਪਰਨਾ ਬਣਾਉਂਦਾ ਆ, ਅਮਨੀ ਨੇ ਵੀ ਨਹਾ ਧੋ ਲਿਆ ਆ। ਨੌਜਵਾਨ ਹੁੰਦੇ ਹੋਏ ਤਿਆਰ। ਤੇ ਇੱਧਰ ਆਪਣੇ ਮੁਨੀ ਜੀ ਬਿਹਾਰੀ ਬਾਬੂ, ਪਰਨਾ ਬੰਨਣਾ ਕਿ ਰੁਮਾਲ? ਰੁਮਾਲ ਬੰਨਣਾ। ਕੌਣ ਕਹਿੰਦਾ ਜੀ ਇਦਾਂ?
ਤੂੰ ਨਹੀਂ ਦੇਖਿਆ, ਤੂੰ ਨਹੀਂ ਦੇਖਿਆ। ਦਿਖਾਉਣੇ ਤੈਨੂੰ, ਲਾਈਵ ਦਿਖਾਉਣੇ ਆ ਲੈ।
ਕੌਣ ਕਹਿੰਦਾ ਜੀ ਅਮਨੀ ਇਦਾਂ? ਉਹ ਕਰੀ ਜਾਂਦਾ ਓਏ।
ਉਹ ਏਦਾਂ ਬਿਲਕੁਲ ਤੂੰ ਤੈਨੂੰ ਲੈ ਜਾਣਾ ਤੇਰੇ ਟਰੱਕ ਫੜ ਕੇ ਏਦਾਂ ਥੱਲੇ ਤੋਂ ਇੱਕ ਮੀਂਹ ਤਾਂ ਨਹੀਂ।
ਚੰਗਾ ਜੀ, ਆਪਾਂ ਚੱਲੇ ਆ, ਆ ਜਿਓ ਤੁਸੀਂ ਤਿਆਰ ਹੋ ਗਏ, ਅਸੀਂ ਚੱਲੇ ਆ ਗੁਰੂ ਘਰ ਮੱਥਾ ਟੇਕਣ ਲੱਗੇ ਜਾ ਕੇ।
ਨਹੀਂ, ਰੁਕ ਜਾ, ਹੱਥ ਲੈਣੇ ਬਾਅਦ ਚ, ਬਾਅਦ ਚ ਲੈਣੇ ਆ।
ਹਾਂ, ਆ ਜਿਓ ਫੇਰ।
ਓਕੇ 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 ਬਾਏ।
ਚੰਗਾ ਜੀ,
ਉਹ ਯਾਰ, ਉਹ ਅੱਗ ਬਲ ਗਿਆ ਯਾਰ।
ਚੱਲ ਅਮਨੀ ਆਪਾਂ ਚੱਲੀਏ ਯਾਰ, ਇਹ ਨਹੀਂ ਤਾਂ ਬਹੁਤ ਲੇਟ ਕਰ ਦੇਣਾ ਏਦਾਂ ਸਾਨੂੰ।
ਤੈਨੂੰ ਤਾਂ ਕਿਹਾ ਤੈਹਾਂ ਲਾ ਕੇ ਰੱਖ ਲੈ, ਤੂੰ ਤੁਰ ਪਿਆ ਬੜਾ।
ਇੱਧਰ ਸੰਗਤਾਂ ਦੀਆਂ ਟਰਾਲੀਆਂ, ਟਰੱਕ ਲੱਗੇ ਹੋਏ। ਇੱਧਰ ਨਵੀਂ ਇਮਾਰਤ ਬਣਦੀ ਹੋਈ। ਰਾਤ ਪੂਰਾ ਦੀਦਾ ਨਹੀਂ ਕਲੀਅਰ। ਤੇ ਹੁਣ ਤੁਸੀਂ ਦੇਖ ਸਕਦੇ ਆ ਇੱਥੇ ਦੀ ਪਾਰਕਿੰਗ। ਤੇ ਅਸੀਂ ਵੀ ਜਾ ਰਹੇ ਹਾਂ ਕਿੱਟਾਂ ਰੱਖਣ ਆਪਣੇ ਟਰੈਕਟਰ ਟਰਾਲੀ 'ਚ, ਫਿਰ ਗੁਰੂ ਘਰ ਮੱਥਾ ਟੇਕਾਂਗੇ। ਕਰੋ ਜੀ ਦਰਸ਼ਨ, ਫੁੱਲਾਂ ਨਾਲ ਸਜਾਈ ਹੋਈ ਪਾਰਕ। ਤੇ ਰਾਤ ਦਰਵਾਜ਼ਾ ਬੰਦ ਸੀ ਸਾਹਮਣੇ ਵਾਲਾ, ਅੱਜ ਉਹ ਵੀ ਖੁੱਲ ਗਿਆ।
ਗੁਰੂ ਸਾਹਿਬ ਦੇ ਦਰਸ਼ਨਾਂ ਤੋਂ ਬਾਅਦ ਬਾਹਰ ਸੰਗਤਾਂ ਬੈਠੀਆਂ ਹੋਈਆਂ, ਪਾਰਕ 'ਚ ਵੀ ਕੁਝ ਲੋਕ ਬੈਠੇ ਆ। ਇਹ ਆ ਬਾਹਰ ਦਾ ਦ੍ਰਿਸ਼। ਤੇ ਹੁਣ ਆਪਾਂ ਚੱਲਦੇ ਆਂ, ਚਾਹ ਪਾਣੀ ਪੀਏ ਨਾ। ਜਦੋਂ ਵੀ ਤੁਸੀਂ ਗੁਰਦੁਆਰਾ ਸਾਹਿਬ ਆਏ ਤਾਂ ਗੁਰਦੁਆਰਾ ਸਾਹਿਬ ਦੇ ਨਾਲ ਤੁਸੀਂ ਵਗਦਾ ਹੋਇਆ ਦਰਿਆ ਦੇਖੋਗੇ। ਦੱਸਿਆ ਜਾਂਦਾ ਕਿ ਕਿਸੇ ਟਾਈਮ ਇਹ ਦਰਿਆ ਪੂਰਾ ਭਰਿਆ ਹੋਇਆ ਸੀ ਤੇ ਇੱਥੇ ਜੋ ਸੰਤਾਂ ਦੀ ਗੱਡੀ ਖੜੀ ਹੋਈ ਹੈ ਤੇ ਉਹ ਕਹਿੰਦੇ ਕਿ ਬਾਬਾ ਜੀ ਨੇ ਇਹ ਦਰਿਆ ਪਾਰ ਕਰਾਤੀ ਸੀਗੀ, ਪਾਣੀ ਦੇ ਉੱਪਰ ਦੀ ਗੱਡੀ ਆਈ ਆ। ਇਹ ਉਹ ਕਾਰ ਜੋ ਸੰਤਾਂ ਨੇ, ਦਰਿਆ ਦਾ ਪਾਣੀ ਬਹੁਤ ਜ਼ਿਆਦਾ ਸੀਗਾ ਤੇ ਪਾਣੀ ਦੇ ਉੱਤੋਂ ਦੀ ਪਾਰ ਕਰਾਈ ਸੀ। ਤੇ ਇਸ ਬਾਰੇ ਇੱਥੇ ਲਿਖਿਆ ਹੋਇਆ ਇਤਿਹਾਸ।
ਦੇਖਿਆ।
ਦਰਿਆ ਬਹੁਤ ਵੱਡਾ ਹੈ ਨਾ ਮਨੀ?
ਬਹੁਤ।
ਇੱਥੋਂ ਬਹੁਤ ਸਾਫ਼ ਦੀਦਾ ਦਰਿਆ।
ਅੱਜ ਜਦੋਂ ਹੁਣ ਪਾਣੀ ਆਇਆ ਬਹੁਤ ਇੱਥੇ ਤੱਕ ਚੜ ਗਿਆ ਸੀ ਪਾਣੀ, ਇੱਥੇ ਤੱਕ ਚੜ ਗਿਆ ਸੀ।
ਉਹ ਪਰੇ ਟਾਵਰ ਤੱਕ ਹੱਦ ਲੱਗਦੀ ਆ। ਕਿੱਥੇ ਤੱਕ ਪਾਣੀ ਚੜਿਆ ਸੀ?
ਇੱਥੇ ਤੱਕ ਪਾਣੀ ਚੜ ਗਿਆ ਸੀ।
ਇੱਥੇ ਤੱਕ?
ਹੋਰ ਇੱਥੇ ਤੱਕ।
ਇੱਥੇ ਤੱਕ?
ਉਦੋਂ ਇੱਥੇ ਏਦਾਂ ਹੱਥ ਨਾਲ ਲੱਗਦਾ ਸੀ ਪਾਣੀ।
ਸੱਚੀ? ਤਾਂ ਫੇਰ ਤਾਂ ਬਹੁਤ ਜ਼ਿਆਦਾ ਪਾਣੀ ਸੀਗਾ ਯਾਰ। ਮੰਨ ਲਓ ਉਹ ਪੁਲ ਦੇ ਉੱਤੋਂ ਦੀ।
ਮਤਲਬ ਆ ਇੱਧਰਲੇ ਪਿੰਡ ਦੇ ਸਾਰੇ, ਮਤਲਬ ਕਾਫੀ ਪਿੰਡ ਰੁੜ ਗਏ ਸੀਗੇ ਉਦੋਂ।
ਹਾਂ ਹਾਂ।
ਆ ਪਿਛਲੇ ਸਾਲ ਦੀ ਗੱਲ ਹੀ ਹੈ ਮੰਮਾ, ਤੈਨੂੰ ਪਤਾ ਨਹੀਂ ਆ? ਜਦੋਂ ਹੜ੍ਹ ਆਏ ਸੀਗੇ ਉਦੋਂ ਪਾਣੀ ਉਹਦੇ ਉੱਪਰ ਦੀ ਆਉਣ ਲੱਗ ਪਿਆ ਸੀਗਾ, ਬੰਦ ਹੋਇਆ ਸੀ ਰੋਡ ਸਾਰਾ।
ਆਹੋ, ਪਾਣੀ ਆਇਆ ਜਦੋਂ। ਆਹੋ, ਨਹੀਂ ਜਿਹੜਾ ਉਹ ਪੁਲ ਵਾ ਉਹਦੇ ਉੱਤੋਂ ਦੀ ਸੀਗਾ ਪਾਣੀ ਜਾਂਦਾ। ਉਹ ਸਾਹਮਣੇ ਤੁਸੀਂ ਪੁਲ ਦੇਖ ਸਕਦੇ ਹੋ, ਉਹਦੇ ਉੱਤੋਂ ਦੀ ਪਾਣੀ ਆਉਂਦਾ ਸੀਗਾ। ਲਓ ਜੀ, ਤੁਹਾਨੂੰ ਕੋਲੋਂ ਵੀ ਦਰਿਆ ਦਾ ਦ੍ਰਿਸ਼ ਦਿਖਾ ਦਿੰਨੇ ਆ। ਮੁੰਡੇ ਥੱਲੇ ਉਤਰ ਕੇ ਆ ਗਏ ਨੇ ਨੌਜਵਾਨ। ਗੁਰਦੁਆਰਾ ਸਾਹਿਬ ਤੋਂ ਪੌੜੀਆਂ ਆਉਂਦੀਆਂ। ਕਾਕਾ ਪਿੱਛੇ ਰਹਿ, ਇੱਧਰੋਂ ਇੱਧਰ ਨੂੰ ਰਹਿ ਮੁਨੀ। ਇਹ ਆ ਜੀ ਦਰਿਆ। ਕਿਸੇ ਟਾਈਮ ਇਹ ਦਰਿਆ ਦਾ ਪਾਣੀ ਕਹਿੰਦੇ ਵੀ ਉੱਪਰ ਤੱਕ ਚੱਲ ਜਾਂਦਾ ਪੂਰਾ ਭਰ ਕੇ। ਪਿੱਛੇ ਜਦੋਂ ਹੜ੍ਹ ਆਏ ਸੀ, ਹੁਣ ਤਾਂ ਚਲੋ ਪ੍ਰਮਾਤਮਾ ਦੀ ਕਿਰਪਾ ਇਦਾਂ ਹੀ ਰਵੇ ਸਹੀ ਤੇ ਵਧੀਆ ਗੱਲ ਆ।
ਓਏ ਆ ਮਾੜੀ ਵੀਡੀਓ ਬਣਾਉਣੀ ਯਾਰ।
ਲੋ ਜੀ, ਸੰਗਤਾਂ ਸਾਰੀਆਂ ਬਹਿ ਗਈਆਂ ਪਿੱਛੇ, ਅਸੀਂ ਹੁਣ ਚਾਲੇ ਪਾ ਲੈਣੇ ਆ।
ਬਣਾ ਦਿੰਦਾ।
ਇਹ ਆ ਜੀ ਉਹ ਪੁਲ ਜਿਹੜਾ ਤੁਹਾਨੂੰ ਅਸੀਂ ਕੁਝ ਟਾਈਮ ਪਹਿਲਾਂ ਦਿਖਾਇਆ ਸੀ ਤੇ ਉਹ ਗੁਰਦੁਆਰਾ ਸਾਹਿਬ ਰਹਿ ਗਿਆ, ਟਿੱਬੀ ਸਾਹਿਬ ਗੁਰਦੁਆਰਾ। ਦੇਖੋ ਪਾਣੀ ਫੁੱਲ ਭਰਿਆ ਹੋਇਆ ਇੱਧਰ।
ਸੰਗਤਾਂ ਬੜੇ ਉਤਸ਼ਾਹ ਨਾਲ ਹਾਜ਼ਰੀ ਲਵਾਉਂਦੀਆਂ ਹੋਈਆਂ। ਇਹ ਆ ਜੀ ਗੁਰਦੁਆਰਾ ਭੱਠਾ ਸਾਹਿਬ ਦਾ ਮੁੱਖ ਦਰਵਾਜ਼ਾ, ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਗੁਰਦੁਆਰਾ ਸਾਹਿਬ ਦੇ। ਵਾਹਿਗੁਰੂ ਸੱਚਾ ਪਾਤਸ਼ਾਹ ਮਿਹਰ ਕਰੀਂ ਦਾਤਿਆ ਸਾਰਿਆਂ ਤੇ। ਇੱਥੇ ਚੱਲਦੀ ਹੋਈ ਠੰਡੇ ਮਿੱਠੇ ਜਲ ਦੀ ਸੇਵਾ।
ਹੁਕਮੇ ਉਪਜੇ ਹੁਕਮ ਸਮਾਵੇ।
ਵਾਹਿਗੁਰੂ। ਸੰਗਤ ਜੀ, ਇੱਥੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਲਿਖਿਆ ਹੋਇਆ ਪੂਰਾ। ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਤੋਂ ਬਾਅਦ ਵਾਪਸ ਜਾਂਦੀ ਹੋਈ ਸੰਗਤ। ਪਹੁੰਚ ਗਏ ਆ ਜੀ ਗੁਰਦੁਆਰਾ ਪਰਿਵਾਰ ਵਿਛੋੜਾ। ਤੁਹਾਨੂੰ ਕਰਾਉਨੇ ਆ ਦਰਸ਼ਨ, ਜੁੜੇ ਰਹੋ ਚੈਨਲ ਦੇ ਨਾਲ। ਲੋ ਜੀ ਸੰਗਤ, ਮੱਥਾ ਟੇਕਣ ਤੋਂ ਪਹਿਲਾਂ ਆਪਣੇ ਨੌਜਵਾਨ ਸਾਰੇ ਫੋਟੋ ਕਰਵਾਉਂਦੇ ਹੋਏ। ਇੱਧਰ ਦੀ ਸੰਗਤਾਂ ਜਾਂਦੀਆਂ ਹੋਈਆਂ, ਪਰ ਆਪਾਂ ਸ਼ਾਰਟਕਟ ਟਰਾਲੀ ਪਿੱਛੇ ਖੜੀ ਕਰਕੇ ਜਾ ਰਹੇ ਆ, ਕਿਉਂਕਿ ਸਮਾਂ ਬਹੁਤ ਲੱਗਣ ਡਿਆ ਇੱਧਰ ਦੀ। ਇਹ ਆ ਜੀ ਸਰੋਵਰ,
ਮੈਂ ਕਹਿੰਦਾ ਪਾਪ ਜਿੰਨੇ ਹੋਏ ਅਸੀਂ ਨਹਾ ਲਈਏ।
ਸੰਗਤਾਂ ਇਸ਼ਨਾਨ ਕਰਦੀਆਂ ਹੋਈਆਂ। ਇਹ ਆਪਣੀਆਂ ਸੰਗਤਾਂ ਵੀ ਆ ਗਈਆਂ ਇੱਥੇ। ਹਾਂਜੀ, ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਹੁਣ ਸੰਗਤ ਅੱਗੇ ਦੀ ਚਾਲਾ ਪਾਉਣਗੇ। ਲਓ ਜੀ, ਇੱਥੋਂ ਹੁਣ ਮੱਥਾ ਟੇਕ ਕੇ ਚੱਲ ਪਏ ਆ ਅੱਗੇ ਦੀ ਯਾਤਰਾ ਤੇ। ਤੇ ਹੁਣ ਆਪਾਂ ਵੀ ਪਿੱਛੇ ਆ ਗਏ ਆ, ਕਿਉਂਕਿ ਟਰਾਲੀ 'ਚ ਵੀ ਥੋੜੀ ਸੰਗਤ ਦੀ ਵੀਡੀਓ ਬਣ ਜਾਊਗੀ। ਇੱਧਰ ਮਾਸਟਰ ਹੁਣੀ ਆਪਣਾ ਹੀ ਕੋਈ ਐਨਕਾਂ ਲਾ ਕੇ ਆਪਣੀਆਂ ਸੈਲਫੀਆਂ ਲੈਂਦੇ ਹੋਏ। ਇਹ ਵੀ ਸੰਗਤਾਂ ਆ ਰਹੀਆਂ ਨੇ, ਆਪਣੇ ਨੌਜਵਾਨ ਲਿਟੇ ਹੋਏ ਨੇ। ਕੁਝ ਕੁ ਸੰਗਤਾਂ ਇੱਧਰ ਦੀ ਜਾ ਰਹੀਆਂ ਨੇ, ਪਰ ਕੋਈ ਸੰਗਤਾਂ ਸ਼ਾਰਟਕਟ ਜਾ ਰਹੀਆਂ ਨੇ, ਤੇ ਆਪਣੇ ਨੌਜਵਾਨ ਵੀ ਸ਼ਾਰਟਕਟ ਹੀ ਚੱਲੇ ਆ। ਬੜਾ ਔਖਾ ਹੋ ਕੇ ਆਉਣਾ ਪੈਂਦਾ।
ਉਹ ਵਾਟਰ ਕੂਲਰ ਲੱਗੇ ਉੱਧਰ।
ਨਹੀਂ ਹੁੰਦੇ ਨਾ, ਫਿਰ ਤਾਂ ਸਿਰਾਂ ਦੇ ਖੋਪੇ ਤਾਰਿਆਂ ਨੂੰ। ਇਸ ਕਰਕੇ ਗੋਬਿੰਦ ਆਖਿਆ, ਰਾਵੇ ਗਵਾ ਲੈ ਲਓ।
ਇਹ ਆ ਜੀ ਪਹਾੜ ਇੱਥੇ ਦੀਦੇ ਹੋਏ, ਸਾਰਾ ਪਹਾੜੀ ਇਲਾਕਾ ਇੱਧਰ ਨੂੰ।
ਸੋਹਣਾ ਦ੍ਰਿਸ਼।
ਬਾਬਾ ਗੁਰਦਿੱਤਾ ਜੀ ਦੇ ਮੱਥਾ ਟੇਕ ਕੇ ਹੁਣ ਇਹ ਆ ਜੀ ਬਾਬਾ ਗੁਰਦਿੱਤਾ ਜੀ ਦੇ ਗੁਰਦੁਆਰਾ ਸਾਹਿਬ ਦੇ ਬਾਹਰ ਲੱਗੀਆਂ ਹੋਈਆਂ ਦੁਕਾਨਾਂ ਤੇ ਆਪਣਾ ਮੁਨੀ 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 ਲੱਭ ਪਿਆ, ਗਵਾਚ ਗਿਆ ਸੀ ਪਹਿਲਾਂ। ਆ ਜੀ ਇੱਥੇ ਸਰਾਲ ਲੈ ਕੇ ਬੰਦਾ ਬੈਠਾ ਹੋਇਆ, ਕਿਆ ਬਾਤ ਆ। ਉਹ ਵਿੱਚ ਕੱਪੜੇ ਧੋਈ ਜਾਂਦੇ ਆ। ਉਧਰ ਦੇ ਕੀ ਹਾਲ ਉਹਨਾਂ ਦਾ।
ਹੋਰ ਸਿੱਖਾਂ ਵੱਲੋਂ ਗੁਰੂ ਪਿਆਰੇ ਮਾਇਆ ਲੈ ਕੇ ਆਈ ਪਾਤਸ਼ਾਹ, ਇਹਨਾਂ ਦੀਆਂ ਹਾਜ਼ਰੀਆਂ ਕਬੂਲ ਕਰਨੀਆਂ, ਪਰਿਵਾਰ ਦੇ ਸਿਰ ਤੇ ਬੱਚਿਆਂ
ਨੌਜਵਾਨ ਨਹਿਰ ਦੇ ਕਿਨਾਰੇ ਬੈਠੇ ਹੋਏ। ਲਓ ਜੀ, ਬਾਬਾ ਗੁਰਦਿੱਤਾ ਜੀ ਦੇ ਤੇ ਬਾਬਾ ਬੁੱਢਣ ਸ਼ਾਹ ਜੀ ਦੇ ਦਰਸ਼ਨਾਂ ਤੋਂ ਬਾਅਦ ਸੰਗਤ ਨੇ ਚਾਲੇ ਪਾ ਲਏ ਨੇ ਟਰਾਲੀ 'ਚ। ਤੇ ਹੁਣ ਮਾਸਟਰ ਕਿੱਥੇ ਜਾਣਾ?
ਕੀਰਤਪੁਰ ਸਾਹਿਬ।
ਕੀਰਤਪੁਰ ਸਾਹਿਬ।
ਨਾਲ ਹੀ ਆ ਗਿਆ ਬਸ।
ਠੀਕ ਹੈ ਜੀ। ਚੀਜ਼ ਲੈ ਕੇ ਖਾਇਆ ਕਰੋ, ਕਿਉਂਕਿ ਸਫਾਈ ਦਾ ਵੀ ਧਿਆਨ ਰੱਖਦੇ ਆ। ਸਹੀ ਗੱਲ ਆ ਨਾ ਭਾਈ? ਕਰੋ ਕੀਰਤਪੁਰ ਸਾਹਿਬ ਦੇ ਦਰਸ਼ਨ।
ਤਰਸ ਪਿਆ ਮਿਲ ਰਾਮ ਹੋਏ, ਸਤਿਗੁਰ ਸੱਜਣ
ਹਾਂਜੀ, ਸਾਰੇ ਨੌਜਵਾਨ ਟਰਾਲੀ ਦੇ ਵਿੱਚ ਵਾਪਸ ਆ ਗਏ ਨੇ ਮੱਥਾ ਟੇਕ ਕੇ, ਤੇ ਆਪਣੇ ਹੈਪੀ ਸਿੰਘ ਕਬੱਡੀ ਖਿਡਾਰੀ। ਤੇ ਮਾਸਟਰ ਜੀ, ਹੁਣ ਦੱਸੋ ਕਿੱਦਾਂ ਅਗਲਾ ਪ੍ਰੋਗਰਾਮ ਕੀ ਆ?
ਅਗਲਾ ਪ੍ਰੋਗਰਾਮ ਇਦਾਂ ਆ ਬਈ ਸੰਗਤ ਦੇ ਪ੍ਰੈਸ਼ਰ ਬਹੁਤ ਬਣਿਆ ਆ।
ਹਾਂਜੀ।
ਤੇ ਦੋ ਤਿੰਨ ਥਾਂ ਤੇ ਘੁੰਮ ਆਏ ਆ, ਬਾਥਰੂਮਾਂ ਲਈ ਗੱਲ ਨਹੀਂ ਬਣੀ।
ਹਾਂਜੀ।
ਤੇ ਹੁਣ ਵਾਪਸ ਕੋਈ ਰੈਸਟੋਰੈਂਟ ਵਗੈਰਾ ਜਾਂ ਕੋਈ ਹੋਰ ਜਿੱਥੇ ਮੰਨ ਲਓ ਕਿ
ਜਿੱਥੇ ਵੀ ਜਗ੍ਹਾ ਮਿਲ ਜਾਏ ਟਰਾਲੀ ਲਾਉਣ ਨੂੰ।
ਹਾਂ, ਤੇ ਫਰੈਸ਼ ਹੋਣ।
ਮੰਨ ਲਓ ਡਾਲੇ ਖੜਕਾਉਂਗੇ ਤਾਂ ਫਿਰ ਗਾਂਹ ਚਾਲਾ ਪਾਉਂਗੇ।
ਹਾਂ, ਫਿਰ ਗਾਂਹ ਜਿਹੜਾ ਉਹ ਸਾਡਾ ਟੀਚਾ ਜਿਹੜਾ ਵੀ 2:30-3 ਵਜੇ ਸਵੇਰੇ ਅਨੰਦਪੁਰ ਸਾਹਿਬ ਵਿਖੇ ਪਹੁੰਚ ਕੇ ਮੱਥਾ ਟੇਕਣਾ।
ਸਹੀ। ਨੌਜਵਾਨ ਰਾਹ 'ਚ ਰੁਕ ਗਏ ਨੇ ਚਾਹ ਪੀਣ ਨੂੰ, ਤੇ ਉਹ ਪਿੱਛੇ ਇੱਕ ਬੱਚਾ ਝੂਲਾ ਝੂਟਦਾ ਹੋਇਆ। ਕਾਕੇ, ਹਾਏ ਕਰੀਂ ਏਦਾਂ।
ਹੈਲੋ।
ਹੈਲੋ। ਹਾਂਜੀ, ਹੁਣ ਸਾਰਿਆਂ ਨੂੰ ਲੱਗ ਗਈ ਭੁੱਖ ਤੇ ਲੱਗੇ ਆ ਲੰਗਰ ਛਕਣ। ਮਾੜਾ ਠੀਕ ਆ। ਲੋ ਜੀ, ਸਵੇਰ ਦਾ ਟਾਈਮ ਆ ਤੜਕੇ ਤੜਕੇ, ਤੇ ਇੱਧਰ ਆਪਣੇ ਮਾਸਟਰ ਜੀ ਝੰਡਾ ਬੰਨ੍ਹਦੇ ਹੋਏ ਦਾਨ ਆ ਟਰੈਕਟਰ ਤੇ। ਟਰਾਲੀ ਛੱਡਣੀ ਪਈ ਆ, ਜਗ੍ਹਾ ਹੈ ਨਹੀਂ ਸੀ ਟਰਾਲੀ ਖੜੀ ਕਰਨ ਨੂੰ।
ਅੰਦਰੋਂ ਜਗ੍ਹਾ
ਮਾਸਟਰ ਕਿਉਂ? ਕੀ ਕਹਿੰਦਾ ਫੇ? ਮਾਸਟਰ ਬੋਲਦਾ ਨਹੀਂ।
ਹਾਂ।
ਦੋ ਸ਼ਬਦ ਤੇਰੇ।
ਉਹ ਭਰਾਵਾ, ਮੈਂ ਤਾਂ ਸੁੱਤਾ ਸੀ। ਮੈਂ ਕੀ ਸ਼ਬਦ ਬੋਲਾਂ? ਮੈਂ ਜੋ ਟਰਾਲੀ ਉਹ ਕੀਤਾ ਆ, ਮੱਥਾ ਵੀ ਟੇਕਣਾ, ਤੁਸੀਂ ਕਿਹੜਾ ਤੁਹਾਨੂੰ ਫਿਕਰ ਆ।
ਤੇਰੇ ਨਾਲ ਜ਼ਿਆਦਾ ਹੈ ਯਾਰ ਮਾਸਟਰ, ਇਦਾਂ ਥੋੜੋ ਆ। ਹੱਦ ਹੋ ਗਈ ਸਦਾਈ ਆ।
ਟੁੱਟ ਗਈ ਆ? ਤੋੜ ਤਾਂ ਦਿੱਤੀ, ਅਰਥ ਦੇਣਾ। ਫੇਰ ਹੁਣ ਇਹਨੂੰ ਕੀ ਕਰਨ ਲੱਗਾ? ਅਰਥ ਦੇਣ ਲੱਗਾ ਇਹਨੂੰ।
ਮੁੰਡੇ ਅਰਥ ਦੇਣ ਨੂੰ ਦਿਲ ਆ ਤੇਰੇ ਪਿੱਛੇ ਕਿੰਨੇ ਆ। ਵੇਖ, ਇਹ ਆਪਣਾ ਤਰਨੀ ਨੌਜਵਾਨ ਟਰੈਕਟਰ ਦਾ ਸਾਰਾ A to Z, ਕੁਛ ਵੀ ਲਾਈਟਾਂ ਲਾਉਣੀਆਂ, ਜੋ ਵੀ ਗਾਣੇ ਲਾਉਣੇ, ਨੌਜਵਾਨ ਸਾਰਾ ਕੁਝ ਜਾਣਦਾ ਸਿਸਟਮ। ਹਾਂਜੀ, ਹੁਣ ਸਾਰੀ ਸੰਗਤ ਇਸ਼ਨਾਨ ਪਾਣੀ ਕਰਨ ਤੋਂ ਬਾਅਦ ਚੱਲੀ ਆ, ਮੱਥਾ ਟੇਕਣ ਚੱਲੇ ਆ ਸਾਰੇ ਜਣੇ। ਚਲੋ ਗੁਰੂ ਮਹਾਰਾਜ ਦੇ ਦਰਸ਼ਨ ਕਰਦੇ ਆ, ਮਿਲਦੇ ਆ ਤੁਹਾਨੂੰ ਉੱਥੇ।
ਦੇਖੋ ਸਾਡੇ ਪਿੰਡ ਦੀ ਨੌਜਵਾਨ ਪੀੜ੍ਹੀ, ਕਬੱਡੀ ਖਿਡਾਰੀ ਹਰਪ੍ਰੀਤ ਸਿੰਘ ਹੈਪੀ,
ਆਪ ਵੀ ਹੁਣੇ ਉੱਠੇ ਆ।
ਹਰਮੇਲ ਲੱਲੀਆਂ ਤੇ ਪਵਨ ਗਰਾਇਆ, ਹਰਮਨ ਗਰਾਇਆ।
ਛੋਟਾ ਵੀਰ।
ਦੇਖੋ, ਦੇਖੋ, ਬੁੱਢਿਆਂ ਦੇ ਨਾਲ ਬੈਠੇ ਆ ਇਹ। ਉਹ ਵਿਚਾਰੇ 50 ਸਾਲ ਦੀ ਉਮਰ 'ਚ ਤੇ ਮਸੀਂ 25-26 ਸਾਲ ਦੀ ਉਮਰ 'ਚ, 18-19 ਸਾਲ ਦਾ ਜਵਾਕੜਾ ਤੇ ਖੜੇ ਆ।
ਸਾਡੀ ਜਵਾਨੀ ਆਉਣ ਵਾਲੀ।
ਜਿਮ ਦਾ ਪ੍ਰਧਾਨ।
ਖਾਲਸਾ ਜੀ, ਦੇਖੋ ਸਾਰੀ ਸੰਗਤ ਖੜ੍ਹੀ ਆ, ਸਾਰੀ ਸੰਗਤ ਖੜ੍ਹੀ ਆ। ਆਹ ਸਾਡੇ ਪਿੰਡ ਦੇ ਇਦਾਂ ਦੇ ਢੀਠ ਬੰਦੇ ਆ। ਬਾਕੀ ਧਾਮੀ ਭਾਜੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ। ਆਹ ਅਮਨੀ ਭਾਜੀ ਵੀ ਮੋਢੇ ਨਾਲ ਮੋਢਾ, ਆ ਸਾਡੇ ਮਿੱਠੂ ਭਾਜੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਸ਼ ਬਹੁਤ ਜ਼ਿਆਦਾ ਹੋਣ ਦੇ ਕਾਰਨ ਅਸੀਂ ਥੋੜ੍ਹਾ ਲੇਟ ਹੋ ਗਏ ਮੱਥਾ ਟੇਕਣ। ਤਕਰੀਬਨ 2.5 ਤੋਂ 3 ਘੰਟੇ ਲੱਗ ਗਏ ਮੱਥਾ ਟੇਕਦਿਆਂ ਟੇਕਦਿਆਂ। ਤੇ ਹੁਣ ਅਸੀਂ ਮੱਥਾ ਟੇਕਣ ਜਾ ਰਹੇ ਤੇ ਆਓ ਦਰਸ਼ਨ ਕਰਾਈਏ।
ਕਿਉ ਬੰਧਨ ਪਰੇ, ਕਛੂ ਨ ਹੋਤ ਉਪਾਏ। ਕਹੋ ਨਾਨਕ ਅਬ ਓਟ ਹਰ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਏ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਅਨਹਦ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਨੌਜਵਾਨ ਸਾਰੇ ਅਨੰਦਪੁਰ ਸਾਹਿਬ 'ਚ ਹੋਲਾ ਮਹੱਲਾ ਖੇਡ ਰਹੇ ਆ। ਤੇ ਭਾਜੀ, ਮਾਰੋ ਸਾਰੇ ਮੁੰਡਿਆਂ ਦੇ ਇੱਕ ਵਾਰੀ ਕੈਮਰਾ।
ਕੈਮਰਾ। ਆਪਣੇ ਮਾਸਟਰ ਜੀ, ਇੱਧਰ ਹੋਰ ਬਾਕੀ ਨੌਜਵਾਨ ਸਾਰੇ ਜਾਂਦੇ ਹੋਏ ਮੂਹਰੇ ਮੂਹਰੇ।
ਬਾਬਾ ਜੀ, ਤੁਸੀਂ ਕਿਹੜੇ ਬਾਬੇ ਆ ਜੀ?
ਬੱਚਾ, ਅਸੀਂ ਰੰਗਾਂ ਵਾਲੇ ਬਾਬੇ ਆ।
ਰੰਗਾਂ ਵਾਲੇ ਬਾਬੇ?
ਜੇ ਕਿਸੇ ਦੀ ਜ਼ਿੰਦਗੀ 'ਚ ਰੰਗ ਨਹੀਂ, ਅਸੀਂ ਰੰਗੀਨ ਕਰ ਦਿੰਦੇ ਆ। ਦੇਖੋ ਪਿੱਛੇ ਝਾਤੀ ਮਾਰੋ, ਬੱਚਿਆਂ ਦੀ ਜ਼ਿੰਦਗੀ ਰੰਗੀਨ ਕਰਤੀ ਹੈ। ਬੋਲੋ ਰੰਗ ਵਾਲੇ ਬਾਬੇ ਦੀ
ਕਿਰਪਾ, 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 ਕਿਰਪਾ।
ਚੜ੍ਹਾਈ ਬੜੀ ਜ਼ਬਰਦਸਤ ਪੈਣ ਡਈ ਆ ਟਰੈਕਟਰ ਨੂੰ, ਤੇ ਟਰੈਕਟਰ ਪੂਰਾ ਨੱਪਿਆ ਹੋਇਆ, ਫਿਰ ਵੀ ਤੁਸੀਂ ਆਵਾਜ਼ ਤੋਂ ਅੰਦਾਜ਼ਾ ਲਾ ਸਕਦੇ ਆ ਕਿ ਟਰੈਕਟਰ ਦੀ ਕਿੰਨੀ ਜਾਨ ਲੱਗਦੀ ਹੋਈ। ਮਾਸਟਰ ਭਾਈ, ਤੁਸੀਂ ਕੀ ਕਹਿਣਾ ਚਾਹੁੰਦੇ?
ਕਹਿਣਾ ਚਾਹੁੰਦੇ ਵੀ ਬਹੁਤ ਹੀ ਜਿਹੜਾ ਇਹ ਗੁਰਦੁਆਰਾ ਆ, ਇਤਿਹਾਸਕ ਆ।
ਅੱਛਾ ਜੀ।
ਇਹਦੇ ਦਰਸ਼ਨ ਜਿਹੜੇ ਜ਼ਰੂਰ ਕਰਨੇ ਚਾਹੀਦੇ ਆ।
ਠੀਕ ਆ ਜੀ। ਲਓ ਜੀ, ਗੁਰੂ ਘਰ ਆਣ ਕੇ ਇਸ਼ਨਾਨ ਪਾਣੀ ਕਰ ਲਿਆ ਤੇ ਲੱਗਿਆ ਹੋਇਆ ਰੰਗ ਲਾਹ ਲਿਆ। ਹੁਣ ਜਾਵਾਂਗੇ ਮੱਥਾ ਟੇਕਣ। ਵਾਹਿਗੁਰੂ ਜੀ। ਇਹ ਆ ਜੀ ਇੱਥੇ ਦਾ ਇਤਿਹਾਸ।
ਇਹ ਆ ਗੁਰਦੁਆਰਾ ਸਾਹਿਬ ਤੋਂ ਸਿੱਧਾ ਦਰਿਆ ਦਾ ਨਜ਼ਾਰਾ।
ਸਿੱਧੇ ਆਏਗਾ।
ਸੇਮ ਟਿੱਬੀ ਸਾਹਿਬ ਵਾਂਗੂ ਇੱਥੇ ਵੀ ਦਰਿਆ ਗੁਰਦੁਆਰਾ ਸਾਹਿਬ ਦੇ ਨਾਲ ਦੀ ਵਗਦਾ। ਦੂਜੇ ਪਾਸੇ ਪਹਾੜ ਨੇ ਤੇ ਇੱਧਰ ਆਪਣੇ ਨੌਜਵਾਨ ਹੈਪੀ ਕਬੱਡੀ ਖਿਡਾਰੀ ਤੇ ਆਪਣੇ ਪਿੰਡ ਦਾ ਨੌਜਵਾਨ ਦਰਸ਼ਨਾਂ ਤੋਂ ਬਾਅਦ ਦਰਿਆ ਦਾ ਦ੍ਰਿਸ਼ ਦੇਖਦੇ ਹੋਏ। ਬਾਕੀ ਥੋੜਾ ਜਿਹਾ ਜ਼ੂਮ ਕਰਕੇ ਵੀ ਦੇਖ ਲਈਏ ਨਾ, ਉਹ ਥੱਲੇ ਵੀ ਗੁਰਦੁਆਰਾ ਸਾਹਿਬ ਆ ਇੱਕ।
ਉਹ ਨਹੀਂ ਨਹੀਂ,
ਮਾਸਟਰ ਆ ਗਿਆ ਬਾਹਰ, ਆਜੋ ਕੋਈ ਲੈ ਲੂ ਲਈਏ। ਲਓ ਜੀ, ਗੁਰੂ ਘਰ ਦੇ ਦਰਸ਼ਨ ਕਰਨ ਤੋਂ ਬਾਅਦ ਹੁਣ ਮਾਸਟਰ ਜੀ ਪਿੰਡ ਨੂੰ ਚੱਲੇ ਆ। ਮਾਸਟਰ ਭਾਈ ਅਰਦਾਸ ਕਰਦੇ ਆ, ਪਿੰਡ ਨੂੰ ਚੱਲੇ ਨਾ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੀ। ਮਾਸਟਰ ਕਿੱਦਾਂ ਹੁਣ ਫੇਰ ਪਿੰਡ ਨੂੰ?
ਹਾਂ, ਹੁਣ ਸਿੱਧੀ ਪਿੰਡ ਨੂੰ ਤਿਆਰੀ ਆ।
ਹੁਣ ਜੀ ਪਿੰਡ ਨੂੰ ਆਪਾਂ ਚੱਲੇ ਆ ਤੇ ਇਧਰ ਲੱਗੀਆਂ ਹੋਈਆਂ ਦੁਕਾਨਾਂ। ਹਾਂਜੀ,
ਮੈਂ ਕਿਹਾ ਖਾਲਸੇ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੋਲਾ ਮਹੱਲਾ ਮਨਾ ਕੇ ਸੰਨ 2024 ਦਾ
ਹਾਂਜੀ,
ਗ੍ਰਹਿ ਤੇ ਨੂਰਪੁਰ ਪਿੰਡ ਦੇ ਮੁੰਡੇ ਸੰਗਤ ਦੇ ਰੂਪ ਵਿੱਚ ਜਿਹੜੇ ਦਰਸ਼ਨ ਕਰਨ ਆਏ ਸੀਗੇ, ਹੁਣ ਉਹਨਾਂ ਨੇ ਆਪਣੇ ਪਿੰਡ ਨੂੰ ਚਾਲੇ ਪਾ ਲਏ ਆ ਵਾਪਸੀ ਤੇ।
ਹਾਂਜੀ, ਹਾਂਜੀ, ਹਾਂਜੀ,
ਤੇ ਪਰਮਾਤਮਾ ਅੱਗੇ ਅਰਦਾਸ ਆ ਬਈ ਸਾਰਿਆਂ ਦੀ ਘਾਟੇ
ਹਾਂਜੀ, ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।
ਤਾਂ ਜੇ ਕਿਸੇ ਨੇ ਬਾਹਰ ਜਾਣਾ, ਕੋਈ ਵੀ ਕੰਮ ਸ਼ੁਰੂ ਕਰਨਾ, ਚੜ੍ਹਦੀ ਕਲਾ 'ਚ ਰੱਖੇ ਮਾਲਕ, ਮਨੋਕਾਮਨਾ ਪੂਰੀਆਂ ਹੋਣ, ਮਨੋਕਾਮਨਾ ਪੂਰੀਆਂ ਹੋਣ।
ਹਾਂ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਪਹਾੜੀ ਤੇ ਚੜ੍ਹਾਈ ਆ ਤੇ ਜਿਸ ਦੇ ਕਾਰਨ ਸਾਡਾ ਟਰੈਕਟਰ ਪਿੱਛੇ ਨੂੰ ਜਾ ਰਿਹਾ ਹੈ। ਨੌਜਵਾਨ ਬੱਟੇ ਲੱਭਦੇ ਹੋਏ ਟਰੈਕਟਰ ਦੇ ਪਿੱਛੇ ਲਾਉਣ ਨੂੰ, ਤਾਂ ਕਿ ਬੱਟੇ ਲਾ ਕੇ ਟਰੈਕਟਰ ਬੰਦ ਕਰਕੇ ਅਸੀਂ ਵਾਸ਼ਰੂਮ ਵਗੈਰਾ ਜਾ ਸਕੀਏ। ਇਹ ਆਪਣੇ ਡਰਾਈਵਰ ਨੇ ਨੌਜਵਾਨ। ਆਏ ਹਾਏ, ਓਏ ਹੋਏ ਹੋਏ, ਕਿਉਂ ਇਹ ਆਪਣੇ ਪੰਜਾਬ ਦੇ ਨੌਜਵਾਨ ਹੋਰ ਵੀ ਮੱਥਾ ਟੇਕ ਕੇ ਗੁਰੂ ਕੇ ਦਰਸ਼ਨ ਕਰਕੇ ਆ ਰਹੇ ਨੇ। ਲਓ ਜੀ ਮਾਸਟਰ ਜੀ, ਹਰਿਆਣਾ ਸ਼ਹਿਰ ਆ ਗਿਆ ਆਪਣਾ।
ਬਿਲਕੁਲ ਜੀ ਬਿਲਕੁਲ,
ਬਸ ਥੋੜੇ ਟਾਈਮ ਨੂੰ ਅਸੀਂ ਪਿੰਡ ਪਹੁੰਚ ਜਾਣਾ।
ਆਪਣੇ ਇਲਾਕੇ ਦੇ ਵਿੱਚ ਪਹੁੰਚ ਗਏ ਆ।
ਹਾਂਜੀ,
ਵਧੀਆ ਫੀਲ ਹੋ ਰਿਹਾ ਆਪਣੇ ਇਲਾਕੇ ਜਾ ਕੇ ਦੁਬਾਰਾ।
ਹਾਂ, ਵਧੀਆ ਫੀਲ ਹੁੰਦਾ ਜੀ। ਠੀਕ ਆ, ਥੋੜੇ ਟਾਈਮ ਤੱਕ ਅਸੀਂ ਪਿੰਡ ਪਹੁੰਚ ਜਾਣਾ ਜੀ।
ਦੇਖੋ ਦੇਖੋ ਸਾਡੇ ਸ਼ਹਿਰ 'ਚ ਕਿੰਨੀ ਰੌਣਕ ਆ,
ਕਿਆ ਬਾਤ ਜੀ, ਹਾਂ, ਜਗਮਗ ਜਗਮਗ ਕਰਦਾ ਹੋਇਆ ਹਰਿਆਣਾ।
ਲਹਿਰਾਂ ਬਹਿਰਾਂ ਲੱਗੀਆਂ,
ਖੁੱਲ ਗਿਆ ਆ, ਆਪਣਾ ਐਕਸਪੈਂਡ ਕਰ ਲਿਆ ਉਹਨਾਂ ਨੇ।
ਦੀਆਂ ਵੀ ਲਹਿਰਾਂ ਵਹਿਰਾਂ ਲੱਗੀਆਂ ਹੋਈਆਂ ਆ।